ਡਾਇਮੰਡ ਦੀ ਵੀਰੇ ਵਛੇਰੀ ਸਪੌਟਲੈਸ ਆ ਜਮਾਂ ਆਂਡੇ ਨਾਲ ਦੀ, ਸੂਲ ਤੇ ਵੀ ਦਾਗ ਹੈ ਨਹੀਂ।
ਠੀਕ ਹੈ ਬਾਈ, ਠੀਕ ਹੈ ਵੀਰੇ। ਬਲਰਾਜ ਕੀ ਇਹਦੀ ਹੈ ਖੜੀ ਹੈ ਨਾ,
ਆਹ ਦਲਸੇਰ ਕਾਕੀ ਦੇ ਵੀਰੇ ਗਾਰੰਟੀ ਨਾਲ ਵਛੇਰੀ ਨੀਲੀ ਚੰਬੀ ਸਾਲ ਕੁ ਦੀ ਹੋ ਗਈ।
ਹਾਈਟ ਹੁਈਟ ਬੜੀ ਇਹਦੀ।
ਇਹਨੇ ਘੋੜੀ ਪੇਟਲ ਵੱਡੇ ਬੱਚੇ ਲੈਣ ਵਾਲੀ ਉਹ ਆ ਇਹਨੂੰ ਯੂਜ਼ ਕਰੇ।
ਹਾਂ ਨਾਲੇ ਵੀਰੇ ਠੀਕ ਹੈ।
ਬਹੁਤ ਚੰਗੇ ਪ੍ਰਾਈਸ ਤੇ ਆਪਾਂ ਵੇਚੀ ਤੇ ਅੱਜ ਦੇ ਟਾਈਮ ਵੀਹ ਲੱਖ ਰੁਪਏ ਬੰਦੇ ਨੂੰ ਦੇਵਰਾਜ ਤੋਂ ਗੱਭਣ ਵੀਹ ਲੱਖ ਆਫਰ ਹੋ ਰਿਹਾ।
ਅੱਛਾ
ਇੱਕ ਕਹਿ ਦੇ।
ਹਾਂਜੀ ਮਿੱਤਰੋ, ਸਵਾਗਤ ਆ ਆਪਣੇ ਫੇਸਬੁੱਕ ਚੈਨਲ ਤੇ। ਅੱਜ ਆਪਾਂ ਜਿਹੜੇ ਨੁਕਰਿਆਂ ਦੇ ਸ਼ੌਕੀਨ ਆ ਉਹਨਾਂ ਵਾਸਤੇ ਆਪਾਂ ਪਹੁੰਚੇ ਆ ਬਾਬਾਜੀਤਾ ਸਟੱਡਫਾਰਮ ਤੇ, ਤੇ ਕਿਉਂਕਿ ਬਾਈ ਉਹਨਾਂ ਕੋਲ ਹਰ ਰੇਟ ਦਾ ਜਿਹੜਾ ਜਾਨਵਰ ਤੁਹਾਨੂੰ ਮਿਲ ਜੂਗਾ। ਤੇ ਵੀਰੇ ਬਲਰਾਜ ਨਾਲ ਗੱਲਬਾਤ ਕਰਾਉਂਦੇ ਆ। ਬਲਰਾਜ ਵੀਰੇ ਸਵਾਗਤ ਕਰਦੇ ਆਪਣੇ ਚੈਨਲ ਤੇ।
ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ ਫਾਰਮ ਤੇ ਪਹੁੰਚਣ ਤੇ, ਜੀ ਆਇਆਂ ਨੂੰ ਹੈ ਜੀ।
ਤੇ ਬਲਰਾਜ ਬਾਈ ਆਪਾਂ ਤੁਹਾਡਾ ਜ਼ਿਆਦਾ ਕਿੰਨੇ ਜਾਨਵਰ ਆ ਜਾਣਗੇ ਇਸ ਟਾਈਮ ਜਿਹੜੇ ਆ ਵੀਡੀਓ ਦੇ ਵਿੱਚ ਜਿਹੜੇ ਆਪਾਂ ਨੂੰ ਆ ਫਾਰਮ ਤੋਂ ਮਿਲ ਜਾਣਗੇ ਆਪਣੇ ਤੋਂ ਵੀ?
ਹਾਂਜੀ ਵੀਰੇ, ਵੈਸੇ ਤਾਂ ਆਪਣੇ ਕੋਲ ਤੀਹ ਪੈਂਤੀ ਜਾਨਵਰ ਜਿਵੇਂ ਆਪਾਂ ਪਹਿਲੀ ਵੀਡੀਓ 'ਚ ਦੱਸਿਆ ਜੀ ਖੜੇ ਆ, ਆਪਾਂ ਆਹ ਵੀਡੀਓ 'ਚ ਦਿਖਾ ਦਿੰਦੇ ਹਾਂ ਦਸ ਬਾਰਾਂ ਜਾਨਵਰ, ਵੱਧ ਹੀ ਹੋਣੇ ਪੰਦਰਾਂ ਸੋਲਾਂ ਖੜੇ।
ਜ਼ਿਆਦਾ ਹੀ ਹੋਣਗੇ ਹਨਾ ਬਾਈ।
ਹਾਂ
ਤੇ ਬਲਰਾਜ ਵੀਰੇ ਆਪਾਂ ਜ਼ਿਆਦਾ ਟਾਈਮ ਨਾ ਲਈਏ ਹਨਾ, ਤੇ ਇਹਨਾਂ ਦੀ ਡਿਟੇਲ ਸ਼ੁਰੂ ਕਰ ਦਈਏ।
ਹਾਂਜੀ ਹਾਂਜੀ।
ਇੱਕ ਨੰਬਰ ਜਿਹੜੀ ਘੋੜੀ ਖੜੀ ਆ,
ਆਹ ਵੀਰੇ ਦੋ ਪੈਰ ਚਿੱਟੇ ਮੱਥੇ ਪਟੇ ਦੀ ਕੁਮੈਤ ਘੋੜੀ ਹੈ ਜੀ। ਰਾਜਸਥਾਨੋਂ ਆਪਾਂ ਪੰਜਾਬ ਚ ਲਿਆਂਦੀ, ਜਿਹੜੇ ਬੰਦੇ ਨੇ ਲਿਆਂਦੀ ਉਹਨੇ ਰਾਜਸਥਾਨੋਂ ਲਿਆਂਦੀ, ਉਧਰੋਂ ਹੀ ਮੱਥੇ ਬਲੇਜ ਦੀ ਉਹਨੇ ਆਪਣੀ ਫੋਟੋ ਘੋੜੇ ਦੀ ਦਿਖਾਈ ਆ ਤੇ ਉਹ ਤੋਂ ਗੱਭਣ ਹੈ ਜੀ ਸਾਢੇ ਛੇ ਮਹੀਨਿਆਂ ਦੀ।
ਠੀਕ ਆ ਬਾਈ, ਗੱਭਣ ਚੈੱਕ ਪਾਸ ਆ ਬਾਈ ਹਨਾ,
ਚੈੱਕ ਵਾਸਤੇ ਚੈੱਕ ਭਾਈ ਆਪਾਂ ਉਹ ਕਹਾਂ ਜਿਹੜਾ ਵੀ ਜਾਨਵਰ ਲੈਂਦਾ ਆਪਦਾ ਡਾਕਟਰ ਜਿਹੜੇ ਤੇ ਤਸੱਲੀ ਚੈੱਕ ਕਰਵਾ ਕੇ ਲਵੇ, ਕਿਉਂ ਕੱਲ ਨੂੰ ਐ ਹੋ ਜਾਂਦਾ ਬਾਈ ਕੁਦਰਤੀ ਸਾਹ ਵਾਲੀ ਚੀਜ਼ ਹੈ, ਕਈ ਵਾਰ ਬੱਚਾ ਘੋੜੀ ਖੋਰ ਜੇ, ਬੱਚਾ ਉੱਨੀ ਇੱਕੀ ਨਾਲ ਸੈੱਟ ਜੇ ਹਨਾ, ਆਪਾਂ ਕਹਿ ਨਹੀਂ ਅਗਲਾ ਕੱਲ ਨੂੰ ਕੋਈ ਆਪਾਂ ਨੂੰ ਲਾਂਭਾ ਦੇਣ ਵਾਲੇ, ਕਿਉਂ ਆਪਾਂ ਤਾਂ ਡਾਕਟਰ ਤੇ ਵਿਸ਼ਵਾਸ ਕਰਕੇ ਘੋੜੀ ਗੱਭਣ ਦੇਣੀ ਹੈ।
ਬਹੁਤ ਵਧੀਆ ਗੱਲ ਆ ਬਾਈ, ਬਿਲਕੁਲ ਹਨਾ ਬਾਈ।
ਤੇ ਕੱਲ ਨੂੰ ਅਗਲਾ ਕੋਈ ਉੱਨੀ ਇੱਕੀ ਕਈ ਵਾਰ ਹੋ ਜੇ, ਅਗਲਾ ਕਹਿ ਦਿੰਦਾ ਪਤਾ ਨਹੀਂ ਉਹਨਾਂ ਨੇ ਝੂਠ ਮਾਰ ਕੇ ਦਿੱਤੀ।
ਆ
ਗੱਭਣ ਆਪਾਂ ਉਹਨੂੰ ਕਹਾਂ ਜਿਹੜੀ ਆਪਣੇ ਹੱਥੀਂ ਚੈੱਕ ਹੋਈ ਹੋਵੇ, ਤੇ ਅਗਲਾ ਆਪਦੀ ਤਸੱਲੀ ਕਰਾ ਲੇ ਤਾਂ ਵਧੀਆ ਹੀ ਰਹਿੰਦਾ ਜੀ, ਰਿਲੇਸ਼ਨ ਸਹੀ ਰਹਿੰਦਾ।
ਹੂੰ ਬਾਕੀ ਆਹੋ ਬਾਈ, ਜਦੋਂ ਉਹਨੇ ਪੈਸੇ ਲਾਉਣੇ ਬਾਈ ਨਾਲੇ ਤੁਹਾਡੀ ਤਸੱਲੀ ਹੋ ਗਈ ਹਨਾ, ਜਦੋਂ ਆਪਾਂ ਦੇਤਾ ਟੈਨਸ਼ਨ ਫ੍ਰੀ ਹੋ ਜਾਂਦਾ ਹਨਾ ਬਾਈ।
ਹਾਂ ਆਪ ਨਾਲੇ ਹਾਂਜੀ ਹਾਂਜੀ ਟੈਨਸ਼ਨ ਫ੍ਰੀ ਹੋ ਜਾਂਦਾ।
ਤੇ ਬਲਰਾਜ ਵੀਰੇ ਇਹਦੇ ਬਾਰੇ ਦੂਸਰੀ ਬਾਰੇ ਦੱਸ ਦਿਓ, ਇਹਦੀ ਕੀ ਡਿਟੇਲ?
ਵੀਰੇ ਆਹ ਆਪਣਾ ਭਰਾ ਵੱਡਾ ਸਿਮਰਾ ਜੈਤੋ ਵਾਲਾ ਜੀ, ਉਹਦੇ ਕੋਲ ਦੇਵਸਨ ਘੋੜਾ, ਉਹਦੇ ਗਾਰੰਟੀ ਨਾਲ ਵਛੇਰੀ ਆ, ਚਾਹੇ ਡੀਐਨਏ ਕਰਾ ਲਿਓ, ਚਾਹੇ ਉਹ ਤੋਂ ਬਾਈ ਤੋਂ ਪੁੱਛ ਲਿਓ ਵੀ ਤੇਰੇ ਵਾਲੇ ਘੋੜੇ ਦੀ ਵਛੇਰੀ ਹੈਗੀ ਹੈ ਇਹਨੇ।
ਠੀਕ ਹੈ ਬਾਈ। ਆਹੋ ਦਰਸ਼ਕ ਵੀ ਥੋੜਾ ਜਿਹਾ ਨੀਵੇਂ ਥਾਂ ਨੂੰ ਖੜੀ ਹੈ ਕਿਉਂਕਿ ਪਤਾ ਹੀ ਹੈ ਬਈ ਉਹਦੇ ਮਗਰਲੇ ਪੈਰ ਉਹਦੇ।
ਮੂਹਰੇ ਆਪਾਂ ਨੂੰ ਪਤਾ ਹੁਣ ਟੋਆ ਟੋਆ ਪਾ ਲੈਂਦਾ, ਹਜੇ ਸੈੱਟ ਸੁੱਟ ਕੀਤੇ ਨੀ ਗਏ।
ਹੂੰ ਬਲਰਾਜ ਕਿੰਨੇ ਦੱਸੀ ਡਿਟੇਲ ਇਹਦੀ?
ਪੰਦਰਾਂ ਸੋਲਾਂ ਮਹੀਨੇ ਉਮਰ ਆ ਜੀ, ਦੇਵਸਨ ਘੋੜੇ ਦੀ ਆ,
ਦੇਸਣ ਘੋੜੇ ਦੀ ਹਨਾ ਬਾਈ। ਤੇ ਇਹ ਵੀ ਦੇ ਦਾਂਗੇ ਹਨਾ ਆਪਾਂ ਹਨਾ ਬਾਈ।
ਇਹ ਵੀ ਦੇ ਦਾਂਗੇ। ਤੇ ਆਹ ਘੋੜੀ ਵੀ ਦੇ ਦਾਂਗੇ, ਮੱਥੇ ਆ ਤੇ ਪਟਾ ਦੋ ਪੈਰ ਚਿੱਟੇ ਆ ਜੀ, ਸੱਠੋਂ ਬਾਹਰ ਹਾਈਟ ਆ, ਬਹੁਤ ਚੰਗੀ ਕੁਆਲਿਟੀ ਦੀ ਆ, ਕੱਟ ਕਮੀਜ਼।
ਤੇ ਆ
ਨਹੀਂ ਨਹੀਂ ਖਾਲੀ ਵੀਰੇ, ਹਜੇ ਆ ਨਵੀਆਂ ਹੀ ਆਈਆਂ ਆ, ਤਾਂ ਹੁਣ ਹੀਟ ਕੱਢਣਗੀਆਂ ਘੋੜੇ ਆਪਣੇ ਕੋਲ ਦੋ ਖੜੇ ਆ ਬਾਬੇ ਦੀ ਕਿਰਪਾ ਨਾਲ, ਜੇ ਕਿਸੇ ਨੇ ਹੀਟ ਜਾਈ ਭਰਾ ਵੀ ਦਵਾਂਗੇ ਉਹਨੂੰ।
ਬਲਰਾਜ ਇਹ ਕਿਵੇਂ ਗੱਭਣ ਆ ਬਾਈ? ਇਹ ਖਾਲੀ ਹੈ ਫਿਲਹਾਲ ਹਨਾ। ਹੂੰ ਬਲਰਾਜ ਵੀਰੇ ਇਹ ਵੀ ਸੌਖਾ ਹੋ ਜਾਂਦਾ ਜੇ ਕੋਈ ਬੰਦਾ ਆਪਣੇ ਕੋਲ ਲੈ ਕੇ ਜਾਂਦਾ ਗੱਭਣ ਘੋੜੀ ਹਨਾ, ਤੇ ਉਹਨੂੰ ਦੋਨੇ ਤਿੰਨੇ ਤਰੀਕੇ ਦੇ ਘੋੜੇ ਮਿਲ ਜਾਂਦੇ ਆ, ਬੱਕਰੀਆਂ ਬੱਕਰੀਆਂ ਨਾਲ
ਹਾਂਜੀ ਹਾਂਜੀ। ਤਿੰਨ ਤਿੰਨ ਨੁਕਰਾ ਵੀ ਵੀਰੇ, ਬਾਕੀ ਬਾਬੇ ਦੀ ਕਿਰਪਾ ਨਾਲ ਦੋ ਤਿੰਨ ਵਛੇਰੇ ਆਪਾਂ ਤਿਆਰ ਵੀ ਕਰੀ ਜਾਂਦੇ ਆ ਸੋਹਣੇ, ਅਗਲੇ ਸਾਲ ਨੂੰ ਉਹਨਾਂ ਦੀ ਵੀ ਸਰਵਿਸ ਦੇਵਾਂਗੇ।
ਤਿਆਰ ਕਰੀ ਜਾਂਦੇ ਹਨਾ।
ਇੱਕ ਤਾਂ ਵਛੇਰੇ ਆਪਾਂ ਨਕਾਂਦੀ ਹੈ ਬੱਚਾ, ਹਾਈਟ ਹੂਈਟ ਬਹੁਤ ਸੋਹਣੀ ਕੱਢ ਲਿਆ। ਆਉਣ ਵਾਲੇ ਸਮੇਂ 'ਚ ਦਿਖਾਵਾਂਗੇ, ਹਜੇ ਲੁਕੋਇਆ ਹੀ ਹੋਇਆ। ਕੱਦ ਕੁੱਦ ਬਹੁਤ ਸੋਹਣਾ ਕੱਢ ਗਿਆ, ਦਿਲਬਾਗ ਦਾ ਪੋਤਾ ਵਿਜੇ ਰਾਜ ਘੋੜੇ ਦਾ ਜੀ।
ਚਲੋ ਵਧੀਆ ਹਨਾ ਬਈ, ਆਸ ਕਰਦੇ ਆ ਵੀ ਦਰਸ਼ਕਾਂ ਨੂੰ ਚੰਗੀ ਚੀਜ਼ ਦੇਖਣ ਨੂੰ ਮਿਲੂਗੀ ਹਨਾ ਬਾਈ।
ਹਾਂਜੀ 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 ਤੁਸੀਂ ਤਾਂ ਦੇਖਿਆ ਹੀ ਉਦੋਂ ਜਦੋਂ ਆਪਾਂ ਲਿਆਂਦੇ ਕਿੰਨਾ ਲਿੱਸਾ ਸੀ, ਹੁਣ ਪੂਰਾ ਵਧੀਆ ਬਾਬੇ ਦੀ ਕਿਰਪਾ ਨਾਲ ਸੋਹਣਾ ਤਿਆਰ ਹੋਇਆ।
ਬਲਰਾਜ, ਹਾਂਜੀ ਹਾਂਜੀ ਹਾਂ, ਬਹੁਤ ਸੋਹਣਾ ਹਨਾ ਬਾਈ। ਬਲਰਾਜ, ਇਹਦੀ ਕੀ ਡਿਟੇਲ ਆ ਬਾਈ ਇਹਦੀ?
ਆ ਆਪਣੇ ਡਾਇਮੰਡ ਦੀ ਵੀਰੇ ਬਸ਼ੇਰੀ ਸਪੌਟਲੈਸ ਆ, ਜਮਾਂ ਅੰਡੇ ਨਾਲ ਦੀ, ਸੂਲ ਤੇ ਵੀ ਦਾਗ ਹੈ ਨਹੀਂ
ਠੀਕ ਹੈ ਬਾਈ, ਠੀਕ ਹੈ ਵੀਰੇ। ਬਲਰਾਜ, ਕੀ ਇਹਦੀ, ਹਾਂ ਜਮਾ ਹਨਾ ਸਪੋਰਟ ਕੀ ਬਈ ਇਹਦੀ ਉਮਰ ਅਮਰ ਕੀ ਇਹਦੀ?
ਜਮਾਂ। ਉਮਰ ਸੱਤ ਕੁ ਮਹੀਨੇ ਹੋ ਗਈ ਵੀਰੇ ਇਹਦੀ, ਨੁਕਰੀ ਮਾਂ ਦੀ ਆ।
ਸੱਤ ਕੁ ਮਹੀਨੇ ਹਨਾ ਬਾਈ, ਨੁਕਰੇ ਮਾਂ ਦੀ ਹਨਾ ਬਾਈ। ਤੇ ਚਲੋ ਹਨਾ ਵੀ ਵਧੀਆ ਗੱਲ ਆ, ਕਿਸੇ ਨੁਕਰੇ ਨੁਕਰੇ ਨੇ ਜਿਹਨੇ ਥੋੜੇ ਪੈਸੇ ਜ਼ਿਆਦਾ ਲਾਉਣੇ ਹੁੰਦੇ ਆ ਉਹਨੂੰ ਹਨਾ।
ਜੈਨੂਅਨ ਰੇਟ ਹੋਊ ਵੀਰੇ, ਆਪਾਂ ਬੜਾ ਹਾਈ ਫਾਈ ਰੇਟ ਵੀ ਨਹੀਂ ਹੁੰਦਾ, ਨਾਰਮਲ ਰੇਟ 'ਚ ਹੀ ਦੇ ਦਾਂਗੇ ਆ ਬੱਚੇ।
ਬਾ ਠੀਕ ਹੈ ਬਾਈ ਹਨਾ। ਨੁਕਰੇ ਵਾਲੇ ਉਹ ਮਾਰੋ ਕਰਾ ਸੌਦਾ, ਕਿਉਂਕਿ ਕੰਨ ਦੇਖੋ ਬਸ਼ੇਰੀ ਦੇ, ਕਿਉਂਕਿ ਡਾਇਮੰਡ ਦੀ ਕੁਆਲਿਟੀ ਵੀ ਇਹ ਹੈ ਬਾਈ, ਜਿੱਥੇ ਡਾਇਮੰਡ ਸੂ ਗਿਆ ਬਾਈ ਉਹ ਫਿਰ ਮੈਂ ਕਹਿੰਦਾ ਘੋੜੀ ਬਾਹਰ ਨਹੀਂ ਜਾਂਦੀ ਆਪਣੇ ਤੋਂ ਹਨਾ।
ਕੁੰਡੀ ਵਾਲੇ ਕੰਨ ਬਾਹਰ ਨਹੀਂ ਜਾਂਦੇ। ਨਹੀਂ,
ਤੇ ਬਲਰਾਜ, ਇਹਦੇ ਬਾਰੇ ਵੀ ਦੱਸ ਦਿਓ ਵੀਰੇ, ਜਿਹੜੀ ਆ ਖੜੀ ਆ ਨਾ,
ਆਹ ਦਲਸੇਰ ਕਾਕੀ ਦੇ ਵੀਰੇ ਗਾਰੰਟੀ ਨਾਲ ਬਸ਼ੇਰੀ ਨੀਲੀ ਚੰਬੀ ਸਾਲ ਕੁ ਦੀ ਹੋ ਗਈ।
ਹਾਈਟ ਹੂਈਟ ਬੜੀ ਇਹਦੀ ਹਨਾ ਬਾਈ।
ਹੱਡ ਪੈਰ ਵੀਰੇ ਆਮ ਘੋੜੀ ਨਾਲ, ਆਹ ਘੋੜੀ ਨਾਲ ਵੀ ਲੈਂਥ ਜ਼ਿਆਦਾ, ਹੱਡ ਪੈਰ ਪੈਰ ਪੂਰ ਮਜ਼ਬੂਤੀ ਬਹੁਤ ਆ, ਕੰਨਾਂ ਕੁੰਨਾਂ ਦੀ ਸਾਰੀ।
ਹਾਂ, ਕੰਨਾਂ ਦਾ ਹਨਾ ਜਿਹੜਾ,
ਆਹ ਤਾਂ ਜਿਹਨੇ ਬਰੀਡਿੰਗ ਵਾਸਤੇ ਲੈਣੀ ਆ ਮੈਨੇ ਘੋੜੀ ਪੇਟਲ ਵੱਡੇ ਬੱਚੇ ਲੈਣ ਵਾਲੀ, ਉਹ ਆ ਇਹਨੂੰ ਯੂਜ਼ ਕਰੇ।
ਹਾਂ ਨਾਲੇ ਵੀਰੇ ਜੇ ਉਹ ਨੁਕਰਾ ਬੱਚਾ ਖਰੀਦਣ ਨੂੰ ਜਾਂ ਘੋੜੀ ਖਰੀਦਣ ਨੂੰ ਉਹ ਬੰਦਾ ਇੰਨੇ ਪੈਸੇ ਲਾ ਨਹੀਂ ਸਕਦਾ ਹਨਾ।
ਹਾਂ, ਪੈਸੇ ਨਾਰਮਲ ਰੇਂਜ ਦੀ ਬੱਚੀ ਹੈ, ਬਾਕੀ ਗਾਰੰਟੀ ਨਾਲ ਲਾਈਨ ਆ। ਦਲਸੇਰ ਕਾਕੀ ਦਾ ਆਪਾਂ ਨੂੰ ਪਤਾ ਹੀ ਆ, ਵੱਡੇ ਵੱਡੇ ਥੰਮ ਘੋੜੇ ਪੈਦਾ ਕੀਤੇ, ਘੋੜੀਆਂ ਪੈਦਾ ਕੀਤੀਆਂ।
ਸੁਪਰਸਟਾਰ ਆ ਬਾਈ ਹਨਾ। ਹੂੰ ਤੇ ਬਲਰਾਜ, ਇਹਦੇ ਬਾਰੇ ਦੱਸ ਦਿਓ ਬਾਈ।
ਤੇ ਆ ਆਪਣੇ ਫਾਰਮ ਦੀ ਸਾਰਿਆਂ ਤੋਂ ਸਸਤੀ ਘੋੜੀ ਹੈ ਜੀ, ਮਾਰਵਾੜੀ ਮੱਥੇ ਪਟਾ, ਤਿੰਨ ਪੈਰ ਚਿੱਟੇ ਆ, ਮੇਟ ਵੀ ਹੋਈ ਹੋਈ ਆ।
ਠੀਕ ਆ ਬਾਈ।
ਜੀ ਤੋਂ ਆਪਾਂ ਲਿਆਂਦੀ ਉਹਦੇ ਕੋਲ ਘੋੜਾ ਸੀ ਬਾਈ, ਉਹਦੇ ਘੋੜੇ ਤੋਂ ਮੇਟ ਹੋਈ।
ਮੇ ਉਹਦੇ ਕੋਲੋਂ ਮੇਟ ਹੋਈ ਵੀ ਹਨਾ,
ਹਾਂਜੀ, ਪੰਦਰਾਂ ਦਿਨ ਹੋ ਗਏ ਅੱਜ ਮੇਟ ਹੋਈ ਨੂੰ।
ਪੰਦਰਾਂ ਦਿਨ ਬਾਈ। ਲੈ ਵੀ ਦਰਸ਼ਕ ਵੀਰੋ, ਮਾਰ ਲਓ ਮੱਲ ਹਨਾ, ਕਿਉਂਕਿ ਰੇਟ
ਆਪਾਂ ਮੰਨੀਏ ਮਾੜੇ ਤੋਂ ਮਾੜਾ ਘੋੜਾ ਵੀ ਇੱਕੀ ਹਜ਼ਾਰ ਚ ਛੱਡਿਆ ਜਾਂਦਾ।
ਹਾਂ
ਜੈਨੂਨ ਜਿਹੜੀ ਸਟਾਰਟਿੰਗ ਫੀਸ ਆ ਇੱਕੀ ਹਜ਼ਾਰ ਦੀ ਆ, ਤੇ ਜਮਾਂ ਹੀ ਆ ਤਾਂ ਫ੍ਰੀ ਵਾਂਗੂ ਰਹਿ ਜਾਣੀ ਘੋੜੀ।
ਫਰੀ ਵਾਂਗੂ ਰਹੇ ਨੇ,
ਸਾਰਿਆਂ ਤੋਂ ਜਾਇਜ਼ ਰੇਟ ਦੀ ਘੋੜੀ ਇਹ ਆ।
ਜਾਇਜ਼ ਰੇਟ ਦੀ ਹਨਾ ਬਾਈ।
ਹਾਂਜੀ,
ਬਲਰਾਜ ਵੀਰੇ, ਇਹਨਾਂ ਬਾਰੇ ਦੱਸ ਦਿਓ ਜਿਹੜੇ ਆਹ ਦੋਨੇ ਖੜੇ ਆ ਹਨਾ।
ਆਹ ਜੀ ਮਾਂ ਪੋਤੀ ਆ ਦੋਨੇ, ਬਸ਼ੇਰੀ ਆ, ਇਹ ਤਿੰਨ ਸਾਲ ਦੀ ਪਹਿਲੀ ਵਾਰ ਸੂਈ ਆ। ਆਪਣਾ ਬਾਈ ਰਾਜਸਥਾਨ ਚ ਲਾਲੀ ਆ, ਮੈਨੂੰ ਘੋੜੇ ਦਾ ਨਾਂ ਨਹੀਂ ਚੇਤੇ ਆਉਂਦਾ ਉਹਦੇ ਦਾ, ਤੇ ਉਹਦੇ ਘੋੜੇ ਦਾ ਬੱਚਾ ਜੀ, ਮੱਥੇ ਬਸ਼ੇਰਾ ਬਸ਼ੇਰਾ ਜੀ, ਬਸ਼ੇਰਾ ਬਹੁਤ ਕੁਆਲਿਟੀ ਦਾ ਜੀ, ਗਰਦਨ ਗੁਰਦਨ ਬਹੁਤ ਸੋਹਣੀ।
ਇਹ ਮਗਰ ਬੱਚਾ ਬਸ਼ੇਰਾ ਕਿ ਬਸ਼ੇਰਾ ਬਾਈ ਹਨਾ,
ਇੱਕ ਮੰਨ ਲਓ ਆਪਣੇ ਕੋਲ ਤਾਂ ਅੱਜ ਹੀ ਆਇਆ ਸੈੱਟ ਹੀ ਆ, ਤੇ ਬੱਚਾ ਥੋੜਾ ਜਿਹਾ ਪਹਿਲਾਂ ਵਾਲਿਆਂ ਸਾਂਭ ਘੱਟ ਮੰਨ ਲਓ ਹੋਈ ਆ, ਜਾਂ ਵੀ ਇੰਨੇ ਧਿਆਨ ਨਹੀਂ ਬੱਚੇ ਵੱਲ ਦਿੱਤਾ, ਤੇ ਬੱਚਾ ਤਿਆਰ ਹੋ ਕੇ ਵਧੀਆ ਸਾਹਣ ਬਣਨ ਵਾਲਾ।
ਤਿਆਰ ਹੋਏ ਹਨਾ ਬਾਈ।
ਘੋੜੀ ਦੀ ਕੰਨ ਦੀ ਕੁਆਲਿਟੀ ਦੇਖੋ ਕਿੰਨੀ ਸੋਹਣੀ।
ਹਾਂ ਘੋੜੀ ਬਾਈ ਸ਼ਕੀਨ ਬਹੁਤ ਆ ਹਨਾ, ਮੈਂ ਪਹਿਲਾਂ ਵੀ ਆ ਕੇ ਨੋਟ ਕੀਤੀ ਇਹ ਗੱਲ ਹਨਾ।
ਹਾਂਜੀ, ਮੰਨ ਲਓ ਹੁਣ ਜੇ ਮਾਂ ਟੌਪ ਦੀ ਹੋਵੇ, ਘੋੜਾ ਜਿਹੋ ਜਿਹਾ ਮਰਜ਼ੀ ਛੱਡ ਲਈ ਉਹਨੇ, ਤਾਂ ਕੁਆਲਿਟੀ ਤਾਂ ਸੋਹਣੀ ਆ, ਬੱਚੇ ਕੁਆਲਿਟੀ ਬਹੁਤ ਆ।
ਹੂੰ
ਮਹੀਨੇ ਦੇ ਆਸ-ਪਾਸ ਹੀ ਹੋਇਆ ਬੱਚਾ ਹਜੇ, ਮੂਹਰੇ ਉਧਰੋਂ ਕੰਨ ਦਿਖਾਈਏ ਤਾਂ।
ਘੋੜੀ ਬਲਰਾਜ ਮੇਟ ਕਰਾ ਦੀ ਬਾਈ ਇਹ?
ਨਹੀਂ ਵੀਰੇ, ਅੱਜ ਹੀ ਆਈ ਆਪਣੇ ਕੋਲ, ਉਹਨਾਂ ਨੇ ਸਿਲੇ 'ਚ ਮਲਾਈ ਨਹੀਂ ਤੇ ਹੋ ਜੂ।
ਅੱਛਾ, ਇਹ ਵੀ ਆਪਣੇ ਕੋਲੇ ਅੱਜ ਹੀ।
ਮੰਨ ਲਓ ਜਦੋਂ ਹੀਟ ਜਾਈ, ਹੁਣ ਅਠਾਈਆਂ ਕੁ ਦਿਨਾਂ ਦਾ ਬੱਚਾ ਹੋਇਆ ਤੇ ਇੱਕ ਦੋ ਦਿਨਾਂ ਤਾਈਂ ਹੀਟ ਕੱਢੂ, ਮਹੀਨੇ ਤੇ ਜਿਵੇਂ ਹੀਟ ਜਾਏ।
ਤੇ ਬਲਰਾਜ ਵੀਰੇ ਹਨਾ, ਇਹਨਾਂ ਜਾਨਵਰਾਂ ਬਾਰੇ ਚਲੋ ਤੁਹਾਨੂੰ ਹਨਾ ਕਿਸੇ ਵੀਰ ਨੇ ਤੁਹਾਡੇ ਲੈਣੇ ਆ ਤੇ ਤੁਹਾਨੂੰ ਕਾਲ
ਹਾਂਜੀ, ਅੰਦਰ ਵੀ ਖੜੇ ਆ ਆਪਣੇ ਕੋਲ ਮਾਰਵਾੜੀ ਕੁਆਲਿਟੀ ਵਾਲੀਆਂ ਘੋੜੀਆਂ, ਜੇ ਕੋਈ ਚੰਗੇ ਪੈਸੇ ਲਾਉਣ ਵਾਲਾ ਹੋਇਆ ਤਾਂ।
ਕੁਆਲਿਟੀ ਵਾਲੀਆਂ। ਹਾਂ ਇਹਨਾਂ ਦੀ ਬਲਰਾਜ ਕੀ ਡਿਟੇਲ ਆ ਬਾਈ ਇਹਨਾਂ ਦੀ?
ਮੇਰੇ ਮੱਥੇ ਪਟਾ, ਤਿੰਨ ਪੈਰ ਚਿੱਟੇ ਆ ਕੁੜੀ। ਇਹਨੇ ਪਾਕਾਂ ਵਾਲੇ ਘੋੜੇ ਤੋਂ, ਰਾਜੇ ਤੋਂ ਇੱਕ ਬਸ਼ੀਰੀ ਦਿੱਤੀ ਸੀ। ਇੱਕ ਤਾਂ ਜਿਹੜੀ ਬਸ਼ੀਰੀ ਸੀ ਉਹ ਹੋਰ ਵੀਰ ਲੈ ਗਏ ਸੀ, ਉਹ ਤੋਂ ਪਹਿਲਾਂ ਵਾਲੀ ਬਸ਼ੀਰੀ ਆਪਾਂ ਲਿਆਂਦੀ ਹੈਗੀ, ਦੋ ਦੰਦ ਬਸ਼ੀਰੀ, ਬਾਹਠ ਇੰਚ ਹੋਈ ਹੋਈ।
ਠੀਕ ਹੈ।
ਬਹੁਤ ਚੰਗੇ ਪ੍ਰਾਈਸ ਤੇ ਆਪਾਂ ਵੇਚੀ ਤੇ ਅੱਜ ਦੇ ਟਾਈਮ ਵੀਹ ਲੱਖ ਰੁਪਏ ਬੰਦੇ ਨੂੰ ਦੇਵਰਾਜ ਤੋਂ ਗੱਭਣ ਵੀਹ ਲੱਖ ਆਫਰ ਹੋ ਰਿਹਾ।
ਅੱਛਾ।
ਇੱਕ ਕਹਿ ਦੇਣੀ ਗੱਲ ਹੁੰਦੀ ਹੈ ਤੇ ਬੰਦੇ ਨੂੰ ਆਫਰ ਆਪਾਂ ਵੀ ਚੰਗੇ ਰੇਟ ਦੇ ਵੇਚੀ ਬਸ਼ੀਰੀ, ਬਹੁਤ ਕੁਆਲਿਟੀ ਦੀ ਬਸ਼ੀਰੀ। ਤੇ ਉਹ ਆ ਖਾਲੀ ਆ ਘੋੜੀ, ਜੇ ਕੋਈ ਆਪਦੇ ਚਾਹਵਾਨ ਚੰਗੇ ਘੋੜੇ ਤੋਂ ਭਰਾਉਣਾ ਚਾਹੁੰਦਾ ਚੰਗੇ ਤੋਂ ਭਰਾ ਲੇ।
ਹੂੰ
ਤੇ ਇੱਕ ਉਹਦੇ ਨਾਲ ਮੱਥੇ ਪਟਾ ਤਿੰਨ ਪੈਰ ਚਿੱਟਿਆਂ ਦੀ ਖੜੀ ਆ ਘੋੜੀ, ਉਹ ਵੀ ਖਾਲੀ ਆ, ਉਹ ਇਕਾਹਠ ਇੰਚ ਹਾਈਟ ਦੀ ਆ।
ਠੀਕ ਹੈ ਬਾਈ। ਆ ਬਾਈ ਜਿਵੇਂ ਆਪਾਂ ਉਹ ਘੋੜੀ ਦੀ ਗੱਲ ਕੀਤੀ ਆ ਹਨਾ, ਤੇ ਜਿਹੜੇ ਪਹਿਲਾਂ ਇੰਨਾ ਚੰਗਾ ਬੱਚਾ ਪ੍ਰੋਡਿਊਸ ਕੀਤਾ ਹੈ ਹਨਾ।
ਹਾਂਜੀ, ਬਹੁਤ ਸੋਹਣੀ ਵੀਰੇ, ਆਪਣੇ ਕੋਲ ਫੋਟੋ ਵੀਡੀਓ, ਆਪਾਂ ਜਿੱਥੇ ਖੜੀ ਆ ਅੱਜ ਦੇ ਟਾਈਮ ਉਹ ਐਡਰੈਸ ਵੀ ਦੇ ਦਾਂਗੇ ਬੰਦੇ ਦਾ, ਤੇ ਕਨਫਰਮ ਕਰ ਸਕਦਾ ਜੀ।
ਹੂੰ ਠੀਕ ਹੈ ਬਾਈ। ਬਲਰਾਜ ਵੀਰੇ ਫਾਰਮ ਦੀ ਲੋਕੇਸ਼ਨ ਪ੍ਰੋਪਰ ਬੋਲ ਕੇ ਹਨਾ, ਕੰਟੈਕਟ ਨੰਬਰ ਬੋਲ ਦਿਓ।
ਪਿੰਡ ਰਸੂਲਪੁਰ ਮੱਲਾ ਵੀਰੇ, ਜ਼ਿਲ੍ਹਾ ਲੁਧਿਆਣਾ, ਨੰਬਰ ਛੇ ਦੋ ਤਿੰਨ ਨੌਂ ਇੱਕ ਪੰਜ ਚਾਰ ਪੰਜ ਚਾਰ ਚਾਰ ਤੇ ਅਠਾਨਵੇਂ ਪੰਜ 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 ਨੌਂ ਨੌਂ ਜ਼ੀਰੋ ਇੱਕ ਸੱਤ, ਦੋ ਨੰਬਰ ਹੈ ਜੀ।
ਵੀਰ ਨੂੰ ਹਨਾ ਕਿਸੇ ਵੀ ਰੇਟ ਦਾ ਜਾਨਵਰ ਖਰੀਦਣ ਲਈ ਜਿਹੜੀ ਚਾਹਵਾਨਾ ਤੇ ਆਪਣੇ ਜੀਤਾ ਸਟੱਡ ਫਾਰਮ ਤੇ ਆ ਕੇ ਤੁਹਾਡੀ ਖਤਮ ਹੋ ਜਾਊਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਉਂਦੇ ਵੱਸਦੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ ਕਿਸੇ ਹੋਰ ਫਾਰਮ ਤੇ। ਧੰਨਵਾਦ ਜੀ।